ਮੋਹਾਲੀ ਦੇ ਫੇਜ਼ 7 ਵਿਖੇ ਚੱਲ ਰਹੇ ਕੌਮੀ ਇਨਸਾਫ ਮੋਰਚੇ ਦੇ ਅੱਜ 3 ਸਾਲ ਪੂਰੇ ਹੋਣ ਤੇ ਪਾਠ ਰੱਖਿਆ ਗਿਆ। ਉਧਰ ਇਸ ਦੇ ਮੱਦੇਨਜ਼ਰ ਅੱਜ ਮੋਰਚਾ ਸਥਾਨ ਤੇ ਹੋਣ ਵਾਲੇ ਇਕੱਠ ਨੂੰ ਲੈ ਕੇ ਮੋਹਾਲੀ ਪੁਲਿਸ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਵੀ ਕੀਤੇ ਗਏ ਨੇ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਡੀਐਸਪੀ ਗੁਰਪ੍ਰੀਤ ਸਿੰਘ ਬੈਂਸ ਨੇ ਕਿਹਾ ਕਿ ਮੋਰਚੇ ਦੇ ਪ੍ਰਬੰਧਕਾਂ ਵੱਲੋਂ ਪੁਲਿਸ ਨੂੰ ਸਪਸ਼ਟ ਕੀਤਾ ਗਿਆ ਹੈ ਕਿ ਅੱਜ ਕੋਈ ਵੀ ਮਾਰਚ ਨਹੀਂ ਕੱਢਿਆ ਜਾਵੇਗਾ, ਕੇਵਲ ਮੋਰਚਾ ਸਥਾਨ ਤੇ ਪਾਠ ਰੱਖਿਆ ਗਿਆ ਹੈ। ਡੀਐਸਪੀ ਨੇ ਕਿਹਾ ਕਿ ਇਕੱਠ ਨੂੰ ਦੇਖਦੇ ਹੋਏ ਟ੍ਰੈਫਿਕ ਨੂੰ ਸੁਚੱਜੇ ਢੰਗ ਨਾਲ ਚਲਾਉਣ ਲਈ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ, ਤਾਂ ਜੋ ਆਮ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ। ਜ਼ਿਕਰਯੋਗ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੌਮੀ ਇਨਸਾਫ ਮੋਰਚਾ ਪਿਛਲੇ 3 ਸਾਲਾਂ ਤੋਂ ਮੋਹਾਲੀ ਦੇ ਫੇਜ਼ 7 ਖੇਤਰ 'ਚ ਚੱਲ ਰਿਹਾ ਹੈ ਤੇ ਸਮੇਂ-ਸਮੇਂ ਤੇ ਇੱਥੇ ਇਕੱਠ ਤੇ ਧਾਰਮਿਕ ਕਾਰਜ ਕੀਤੇ ਜਾਂਦੇ ਰਹੇ ਨੇ। ਅੱਜ ਇਸ ਨੂੰ 3 ਸਾਲ ਪੂਰੇ ਹੋ ਗਏ ਨੇ, ਜਿਸ ਕਰਕੇ ਨਿਹੰਗ ਸਿੰਘਾਂ ਵੱਲੋਂ ਪਾਠ ਕਰਵਾਇਆ ਗਿਆ ਤੇ ਦੂਜੇ ਪਾਸੇ ਪੁਲਿਸ ਵੱਲੋਂ ਸਥਿਤੀ ਤੇ ਲਗਾਤਾਰ ਨਜ਼ਰ ਬਣਾਈ ਹੋਈ ਹੈ।
ਅੱਜ 3 ਸਾਲ ਪੂਰੇ ਹੋਏ ਨੇ ਤੇ ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ, ਉਹਨਾਂ ਦੀ ਅਰਦਾਸ ਹੋਈ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤੇ ਸ਼ਾਂਤਮਈ ਮੀਟਿੰਗ ਹੈ। ਇਸ ਦਾ ਅੱਗੇ ਮੀਟਿੰਗ ਦੇ ਵਿੱਚ ਪ੍ਰੋਗਰਾਮ ਹੋਊਗਾ, ਅਗਲਾ ਕੀ ਪ੍ਰੋਗਰਾਮ ਹੈ ਜੀ।
ਤੇ ਸਰ, ਜਿਵੇਂ ਪਹਿਲਾਂ ਵੀ ਚੰਡੀਗੜ੍ਹ ਮੀਟਿੰਗ ਤੋਂ ਬਾਅਦ ਆਪਣਾ ਮਾਰਚ ਦਾ ਜਿਹੜੀ ਕਾਲ ਹੁੰਦੀ ਸੀ ਕਿ ਚੰਡੀਗੜ੍ਹ ਵੱਲ ਜਾਵਾਂਗੇ, ਗੁਰੂ ਕੂਚ ਕਰਾਂਗੇ, ਤੇ ਇਸ ਵਾਰੀ ਕੋਈ ਪ੍ਰੋਗਰਾਮ?
ਹਾਂਜੀ, ਜਿਵੇਂ ਹੋਊਗਾ ਹੁਕਮ ਉਵੇਂ ਅਸੀਂ ਕਰਾਂਗੇ ਜਥੇਬੰਦੀਆਂ ਦਾ।
ਤੇ ਜਿਵੇਂ ਪਿਛਲੀ ਵਾਰ ਆਪਣਾ ਕਲੈਸ਼ ਹੋ ਗਿਆ ਸੀ ਚੰਡੀਗੜ੍ਹ ਪੁਲਿਸ ਨਾਲ, ਤੇ ਇਹੋ ਜਿਹੇ ਸਥਿਤੀ ਨਾਲ ਕਿਸ ਤਰੀਕੇ ਨਾਲ?
ਨਹੀਂ, ਕੋਸ਼ਿਸ਼ ਕਰਾਂਗੇ ਵੀ ਸ਼ਾਂਤਮਈ ਰਵੇ। ਜੇ ਕਿਸੇ ਸ਼ਾਂਤ ਨੂੰ ਕੋਈ ਨਹੀਂ ਰਹਿਣ ਦਿੰਦਾ ਤੇ ਫਿਰ ਜੋ ਹੋਏਗਾ ਉਹ ਹੋਏਗਾ।
ਮਾਰਚ ਦੀ ਕੋਈ ਇਨਫੋਰਮੇਸ਼ਨ ਨਹੀਂ ਗੀ। ਇਹਨਾਂ ਨੇ ਅੱਜ 3 ਸਾਲ ਕੰਪਲੀਟ ਹੋਏ ਨੇ, ਪਾਠ ਆਪਣਾ ਗੁਰੂ ਗ੍ਰੰਥ ਸਾਹਿਬ ਜੀ ਦੇ ਆਪਣੇ ਪਾਠ ਦੇ ਭੋਗ ਪਾ ਕੇ ਇਹਨਾਂ ਨੇ ਉੱਥੇ ਹੀ ਕੋਈ ਆਪਣਾ ਕੀਰਤਨ ਵਗੈਰਾ ਕਰਨਾ, ਹੋਰ ਨਹੀਂ ਕੋਈ।
ਤੇ ਸ਼ਾਂਤੀਮਈ ਕਹਿ ਰਹੇ ਸੀ ਕਿ ਜੋ ਵੀ ਹੋਏਗਾ ਵੀ, ਪਰ ਮਾਰਚ ਨਹੀਂ ਕੱਢਿਆ ਜਾਏਗਾ।
ਹਾਂ, ਉਹਨਾਂ ਦੇ ਨਹੀਂ, ਹਲੇ ਤੱਕ ਤਾਂ ਕੋਈ
ਚੰਡੀਗੜ੍ਹ ਪੁਲਿਸ ਦੇ ਨਾਲ ਕੀ ਕੋਆਰਡੀਨੇਸ਼ਨ ਦੀ ਮੀਟਿੰਗ ਚੱਲ ਰਹੀ ਸੀਗੀ ਜੀ, ਕੀ ਉਹਦੇ 'ਚ ਕਿਹਾ ਗਿਆ ਜੀ?
ਨਹੀਂ। ਚੰਡੀਗੜ੍ਹ ਪੁਲਿਸ ਨਾਲ ਤਾਂ ਇਹਨਾਂ ਦੀ ਕੋਈ ਗੱਲ ਹੋ ਸਾਨੂੰ ਪਤਾ ਨਹੀਂ, ਵੈਸੇ it's peaceful ਉਹਨਾਂ ਦਾ ਹੈਗਾ ਕੋਈ। ਜਦੋਂ ਮਾਰਚ ਚੰਡੀਗੜ੍ਹ ਜਾਣਾ ਹੀ ਉਹਨਾਂ ਨੇ।
ਤੇ ਸਰ, ਅੱਜ ਆਪਾਂ ਆਪਣੇ ਵੱਲੋਂ ਕਿਸ ਤਰੀਕੇ ਦੀ ਤਿਆਰੀਆਂ ਜਿਹੜੀਆਂ ਹੈਗੀਆਂ ਮੋਹਾਲੀ ਪੁਲਿਸ ਵੱਲੋਂ?
ਦੇਖੋ, ਉਹ ਤਾਂ ਜੇ ਹੁਣ ਇਹਨਾਂ ਨੇ ਇਕੱਠ ਰੱਖਿਆ ਹੈਗਾ, ਲੋਕ ਇੱਥੇ ਆਉਣਗੇ, ਪਬਲਿਕ ਦੀ ਮੂਵਮੈਂਟ ਹੁੰਦੀ ਹੈ, ਟ੍ਰੈਫਿਕ ਨੂੰ ਸਮੂਥ ਰੱਖਣ ਵਾਸਤੇ ਕਿਸੇ ਨੂੰ ਹਰਾਸਮੈਂਟ ਉਹਦੇ ਕਰਕੇ ਤਾਂ ਆਪਾਂ ਟ੍ਰੈਫਿਕ ਨੂੰ ਰੱਖ ਕੇ ਪੁਲਿਸ ਲਾਈ ਹੈ ਮੇਨ।
ਤਕਰੀਬਨ ਕਿੰਨੀ ਫੋਰਸ ਲਾਈ ਹੈ ਜੀ?
ਕਿੰਨੀ ਕੁ ਪੁਲਿਸ ਡਿਪਿਊਟ ਕੀਤੀ ਗਈ ਹੈ ਜੀ? ਕਿਹੜੇ ਕਿਹੜੇ ਰਸਤੇ ਆ ਉਹਦੇ ਕੋਲ?
ਦੇਖੋ, ਐਗਜ਼ੈਕਟ ਤਾਂ ਨਹੀਂ ਮੈਂ ਤੁਹਾਨੂੰ ਕਿਤੇ, ਪਰ ਜਿੰਨੇ ਵੀ ਆਪਣੇ ਵਲਨਰੇਬਲ ਪੁਆਇੰਟ ਨੇ, ਜਿੰਨੀਆਂ ਟ੍ਰੈਫਿਕ ਲਾਈਟਸ ਨੇ ਮੇਨ, ਜਿੱਥੇ ਲੱਗਦਾ ਵੀ ਟ੍ਰੈਫਿਕ ਜਾਮ ਕੋਈ ਕਿਓਸ ਹੋ ਸਕਦਾ, ਉੱਥੇ ਲਾਏ ਨੇ ਬੰਦੇ।
ਡਾਈਵਰਟ ਕੀਤਾ ਗਿਆ ਕੁਛ, ਰੂਟ ਪਲਾਨ ਕੀਤਾ ਗਿਆ ਕੁਛ?
ਨਹੀਂ, ਡਾਈਵਰਟ ਕੋਈ ਨਹੀਂ ਕੀਤਾ, ਸਿਰਫ ਆ ਬਾਈਪਾਸ ਚੌਂਕ ਤੋਂ ਧਰਨੇ ਵਾਲੀ ਸੜਕ ਬੰਦ ਹੈ, ਬਾਕੀ ਸਾਰੇ ਖੁੱਲ੍ਹੇ ਨੇ।